ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਨਾਲ ਇੱਕ ਬਹੁਤ ਹੀ ਜਿਹੜੀ ਇਹ ਉਹ ਵਾਇਰਲ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਜਿਹੜੀ ਇਹ ਸਾਂਝੀ ਕਰਨ ਵਾਲੇ। ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਧਮਕ ਬੇਸ ਵਾਲੇ ਮੁੱਖ ਮੰਤਰੀ ਹੋਰੀ ਫੇਰ ਤੋਂ ਵਾਇਰਲ ਹੋ ਰਹੇ ਨੇ। ਕਹਿਣ ਤੋਂ ਭਾਵ ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਦਾ ਕੁਟਾਪਾ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ, ਉਹਦੇ ਤੇ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜ਼ਿਆਦਾਤਰ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇੰਸਟਾਗ੍ਰਾਮ, ਫੇਸਬੁੱਕ ਤੇ ਹੋਰ ਕਈ ਸਾਈਟਾਂ ਦੇ ਉੱਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਚੁੱਕੀ ਹੈ ਤੇ ਬਹੁਤ ਸਾਰੇ ਜਿਹੜੇ ਨਿਊਜ਼ ਚੈਨਲ ਆ, ਉਹਨਾਂ ਨੇ ਵੀ ਇਹਦੀ ਖਬਰ ਜਿਹੜੀ ਹੈ ਲਗਾਈ ਹੋਈ ਹੈ। ਤੇ ਅਸੀਂ ਸੋਚਿਆ ਕਿ ਅਸੀਂ ਵੀ ਤੁਹਾਡੇ ਨਾਲ ਜਿਹੜੀ ਹੈ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੀਏ। ਤੁਹਾਨੂੰ ਦੱਸ ਦਈਏ ਕਿ ਦੋਸਤੋ, ਮੁੱਖ ਮੰਤਰੀ ਜਿਸ ਦਾ ਨਾਂ ਕਿ ਧਰਮਿੰਦਰ ਸਿੰਘ ਹੈ, ਧਰਮਿੰਦਰ ਸਿੰਘ ਮੁੱਖ ਮੰਤਰੀ ਬੇਸ ਵਾਲਾ, ਧਮਕ ਬੇਸ ਵਾਲਾ ਮੁੱਖ ਮੰਤਰੀ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋਇਆ ਤੇ ਇੱਕ ਚੰਗਾ ਭਲਾ ਜਿਹੜਾ ਆ ਇਨਫਲੂਐਂਸਰ ਆ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਆ ਕਮੇਡੀ ਵੀਡੀਓ ਬਣਾ ਚੁੱਕਿਆ ਆ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਵਾਇਰਲ ਹੋਣ ਤੋਂ ਬਾਅਦ ਆ, ਬਹੁਤ ਜ਼ਿਆਦਾ ਨਾਮਣਾ ਖੱਟਣ ਤੋਂ ਬਾਅਦ ਆ, ਕਾਫੀ ਚਿਰ ਜਿਹੜਾ ਆ ਇਹ ਗਾਇਬ ਵੀ ਰਿਹਾ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਗਾਇਬ ਹੋਣ ਤੋਂ ਬਾਅਦ ਦੁਬਾਰਾ ਸਾਹਮਣੇ ਆ ਗਿਆ। ਇਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਇਸ ਦਾ ਕੁਟਾਪਾ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਹ ਕੁਟਾਪਾ ਕਿਉਂ ਕੀਤਾ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਤੋਂ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਕਿਹਾ ਆ ਕਿ ਇਸ ਦੀਆਂ ਆਨਲਾਈਨ ਜਿਹੜੀਆਂ ਨੇ ਸਾਨੂੰ ਕਾਫੀ ਜ਼ਿਆਦਾ ਕਾਲ ਆ ਰਹੀਆਂ ਸੀ, ਆਨਲਾਈਨ ਕੰਪਲੇਨਸ ਆ ਰਹੀਆਂ ਸੀ ਕਿ ਮੁੱਖ ਮੰਤਰੀ ਲਗਾਤਾਰ ਜਿਹੜਾ ਆ ਪਿੰਡ ਦੇ ਵਿੱਚ ਤਿੱਖੇ ਹਥਿਆਰ ਜਿਵੇਂ ਕਿ ਤਲਵਾਰ ਲੈ ਕੇ ਜਿਹੜਾ ਆ ਘੁੰਮਦਾ ਪਿਆ ਆ ਤੇ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਪਿਆ ਆ। 3 ਤੋਂ 4 ਉਹਨਾਂ ਨੇ ਕਿਹਾ ਕਿ ਸਾਨੂੰ ਕੰਪਲੇਨ ਆਈਆਂ ਤੇ ਇਹਦੇ 'ਚ ਇਹ ਵੀ ਕਿਹਾ ਗਿਆ ਕਿ ਜਲਦੀ ਆ ਜਾਓ, ਕਿਤੇ ਮੁੱਖ ਮੰਤਰੀ ਕਿਤੇ ਇਸ ਤਰ੍ਹਾਂ ਦਾ ਕੋਈ ਕਾਰਾ ਨਾ ਕਰ ਦੇਵੇ ਜਿਹਦੇ ਕਰਕੇ ਇਹ ਕੋਈ ਨਾ ਕੋਈ ਪਿੰਡ ਦੇ ਵਿੱਚ ਨੁਕਸਾਨ ਹੋ ਜਾਵੇ। ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉੱਥੇ ਪਹੁੰਚਦੀ ਹੈ ਤਾਂ ਮੁੱਖ ਮੰਤਰੀ ਨੂੰ ਜਦੋਂ ਹਟਾਉਂਦੀ ਹੈ ਤਾਂ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਉਹਨਾਂ ਦੇ ਗਲ ਪੈ ਗਿਆ। ਇੱਥੋਂ ਤੱਕ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ ਨੇ ਇੱਕ ਮੁਲਾਜ਼ਮ ਦੀ ਜਿਹੜੀ ਹੈ ਪੱਗ ਲਾਹ ਦਿੱਤੀ ਸੀ, ਜਿਹੜਾ ਕਿ ASI ਦੱਸਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ASI ਦੀ ਪੱਗ ਲਾਹ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਆ ਮੁਲਾਜ਼ਮ ਗਰਮ ਹੋ ਜਾਂਦੇ ਆ ਤੇ ਐਕਸ਼ਨ ਦਾ ਰਿਐਕਸ਼ਨ, ਕਿਉਂਕਿ ਮੁੱਖ ਮੰਤਰੀ ਵੱਲੋਂ ਇਹ ਐਕਸ਼ਨ ਕੀਤਾ ਗਿਆ ਤੇ ਉਹਦਾ ਰਿਐਕਸ਼ਨ ਜਿਹੜਾ ਆ ਉਹ ਮੁੱਖ ਮੰਤਰੀ ਨੂੰ ਬਹੁਤ ਹੀ ਜ਼ਿਆਦਾ ਭੁਗਤਣਾ ਪਿਆ, ਜਿਹਦੇ 'ਚ ਪੁਲਿਸ ਮੁਲਾਜ਼ਮਾਂ ਨੇ ਉਸ ਦਾ ਕੁਟਾਪਾ ਲਾਹ ਦਿੱਤਾ। ਤੁਹਾਨੂੰ ਦੱਸ ਦਈਏ ਵੀ ਕਾਨੂੰਨ ਦੀ ਪਾਵਰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਜਿਹੜਾ ਆ ਕਾਨੂੰਨ ਲਗਭਗ ਪੁਲਿਸ ਮੁਲਾਜ਼ਮਾਂ ਨੇ ਆਪਣੇ ਹੱਥ 'ਚ ਲਿਆ, ਕਿਉਂਕਿ ਕਾਨੂੰਨ ਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦੀ ਮਾਰ ਕੁਟਾਈ ਤੁਸੀਂ ਨਹੀਂ ਕਰ ਸਕਦੇ। ਪਰ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਨੇ ਇਹ ਵੀ ਕਿਹਾ ਕਿ ਇਹ ਕਾਨੂੰਨ ਤੇ ਭਾਵੇਂ ਉਲਟ ਸੀ, ਪਰ ਕਿਤੇ ਨਾ ਕਿਤੇ ਜਦੋਂ ਉਹਨੇ ਸਾਨੂੰ ਗੁੱਸਾ ਚੜਾ ਦਿੱਤਾ, ਸਾਡੇ ਹੱਥੀਂ ਪਿਆ, ਸਾਡੀ ਪੱਗ ਲਾਹ ਦਿੱਤੀ, ਤੇ ਉਸ ਤੋਂ ਬਾਅਦ ਉਹਦੇ ਐਕਸ਼ਨ ਦਾ ਜਿਹੜਾ ਰਿਐਕਸ਼ਨ ਆ ਉਹੀ ਸਾਨੂੰ ਦਿਖਾਉਣਾ ਪਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਆ ਕਿ ਬਹੁਤ ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਅੱਗੇ ਗਲ ਪਈ ਜਾ ਰਿਹਾ ਸੀ ਤੇ ਜਦੋਂ ਇਹ ਸਾਡੇ ਗਲ ਪੈ ਰਿਹਾ ਸੀ ਜਾਂ ਸਾਡੀ ਪੱਗ ਲਾਹੀ, ਉਦੋਂ ਕਿਸੇ ਨੇ ਵੀਡੀਓ ਨਹੀਂ ਬਣਾਈ, ਪਰ ਜਦੋਂ ਅਸੀਂ ਇਸ ਦਾ ਕੁਟਾਪਾ ਲਾਉਣਾ ਸ਼ੁਰੂ ਕਰ ਦਿੱਤਾ ਤੇ ਕਿਸੇ ਨੇ ਵੀਡੀਓ ਬਣਾ ਕੇ ਜਿਹੜੀ ਇਹ ਵਾਇਰਲ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਤੋਂ ਕਿ ਧਮਕ ਬੇਸ ਵਾਲਾ ਮੁੱਖ ਮੰਤਰੀ ਇੱਕ ਵਾਰੀ ਫੇਰ ਤੋਂ ਚਰਚਾ ਦੇ ਵਿੱਚ ਹੈ, ਕਿਉਂਕਿ ਉਸ ਦਾ ਪੁਲਿਸ ਨੇ ਕੁਟਾਪਾ ਲਾਇਆ ਹੈ। ਦੂਜੇ ਪਾਸੇ ਇੱਕ ਵੀਡੀਓ ਹੋਰ ਸਾਹਮਣੇ ਆਈ ਹੈ ਜਿਹੜੀ ਕਿ ਦੇਖਣ ਦੇ ਯੋਗ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ, ਜਿਹਦੇ 'ਚ ਮੁੱਖ ਮੰਤਰੀ ਕਹਿ ਰਿਹਾ ਕਿ ਇੱਕ ਕੁੱਤਾ ਜੋ ਕਿ ਬਹੁਤ ਜ਼ਿਆਦਾ ਗਲੀ ਦੇ ਵਿੱਚ ਪੈਂਦਾ ਆ, ਉਹ ਕਿਸੇ ਦਾ ਕੁੱਤਾ ਸੀ ਜਿਹੜਾ ਕਿ ਗਲੀ ਦੇ ਵਿੱਚ ਮੈਨੂੰ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਕਿਰਪਾਨ ਲੈ ਕੇ ਕੁੱਤੇ ਦੇ ਮਗਰ ਭੱਜਦਾ ਵਾਂ, ਪਰ ਕੁੱਤਾ ਕਾਬੂ ਨਹੀਂ ਆਉਂਦਾ। ਲੋਕ ਉਸ ਕੁੱਤੇ ਨੂੰ ਮਾਰਨ ਦੇ ਚੱਕਰ ਦੇ ਵਿੱਚ ਜਿਹੜਾ ਆ ਮੈਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਆ ਤੇ ਉਸ ਕੁੱਤੇ ਦੇ ਚੱਕਰ ਦੇ ਕਰਕੇ ਜਿਹੜਾ ਆ ਧਮਕ ਬੇਸ ਵਾਲੇ ਮੁੱਖ ਮੰਤਰੀ ਦਾ ਕੁਟਾਪਾ ਲੱਥ ਗਿਆ ਤੇ ਮੁੱਖ ਮੰਤਰੀ ਉਸ ਵੀਡੀਓ ਦੇ ਵਿੱਚ ਬੱਸ ਕਰ, ਬੱਸ ਕਰ, ਬੱਸ ਕਰ ਕਰਦਾ ਪਿਆ ਆ, ਪਰ ਪੁਲਿਸ ਜਿਹੜੀ ਹੈ ਲਗਾਤਾਰ ਉਹਦਾ ਕੁਟਾਪਾ ਕਰਦੀ ਹੋਈ ਵੀਡੀਓ ਦੇ ਵਿੱਚ ਨਜ਼ਰ ਆਈ ਹੈ। ਦੋਸਤੋ, ਅਸੀਂ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ ਕਿਉਂਕਿ YouTube ਦੇ ਉੱਤੇ ਜਿਹੜਾ ਆ ਐਸੀਆਂ ਵੀਡੀਓ ਦਿਖਾਉਣੀਆਂ ਆਪੱਤੀਜਨਕ ਨੇ, ਕਿਉਂਕਿ ਕਿਸੇ ਦੇ ਨਾਲ ਮਾਰ ਕੁਟਾਈ, ਕਿਸੇ ਦੇ ਨਾਲ ਕੁੱਟ ਮਾਰ ਜਾਂ ਕਿਸੇ ਦਾ ਬੁਰੇ ਹਾਲਾਤਾਂ ਦੇ ਵਿੱਚ ਮਾਰਨਾ ਕਿਸੇ ਨੂੰ, ਉਹ ਚੀਜ਼ ਜਿਹੜੀ ਦਿਖਾਉਣ ਤੋਂ ਆਪੱਤੀ ਜਤਾਈ ਜਾਂਦੀ YouTube ਤੇ ਖਾਸ ਕਰਕੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਵੀ ਅਸੀਂ ਉਹ ਵੀਡੀਓ ਨਹੀਂ ਦਿਖਾ ਸਕਦੇ, ਪਰ ਜੇਕਰ ਤੁਸੀਂ ਉਹ ਵੀਡੀਓ ਦੇਖਣੀ ਚਾਹੁੰਦੇ ਹੋ ਤੇ Instagram ਤੇ ਮੁੱਖ ਮੰਤਰੀ ਧਮਕ ਬੇਸ ਵਾਲਾ ਮੁੱਖ ਮੰਤਰੀ ਜਦੋਂ ਤੁਸੀਂ ਸਰਚ ਕਰੋਗੇ, ਧਮਕ ਬੇਸ ਵਾਲਾ ਮੁੱਖ ਮੰਤਰੀ ਵਾਇਰਲ ਵੀਡੀਓ ਜੋ ਤੁਸੀਂ ਸਰਚ ਕਰੋਗੇ ਤੇ ਉਹ ਵੀਡੀਓ ਤੁਹਾਨੂੰ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਮਿਲ ਜਾਏਗੀ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਵਾਂ। ਮੁੱਖ ਮੰਤਰੀ ਇੱਕ ਵਾਰੀ ਫੇਰ ਤੋਂ ਚਰਚਾ 'ਚ ਆ, ਇਹਦੇ ਤੇ ਤੁਸੀਂ ਕੀ ਕਮੈਂਟ ਕਰੋਗੇ, ਕੀ ਕਹਿਣਾ ਚਾਹੋਗੇ, ਇਹ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ? ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਕੇਸਾਂ ਤੋਂ ਫੜ ਕੇ ਧਰੋਇਆ ਗਿਆ ਆ, ਇਹ ਨਹੀਂ ਹੋਣਾ ਚਾਹੀਦਾ ਸੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।